ਹਾਂ, ਜੋ ਬੰਦੇ ਸਾਡੇ ਫੱਟੜ ਕਰਦੇ ਨਾ।
ਡਾਂਗਾ ਬਾਬਰ ਬੰਦੇ ਫੱਟੜ ਕਰਦੇ। ਇਹ ਵੀ ਕਿਸਾਨ ਨੇ ਵੀਰ, ਤੁਸੀਂ ਡਾਂਗਾ
ਸਾਰੇ ਕਿਸਾਨ ਆ, ਇਹਦੇ ਵਰਦੀ ਇਹਨਾਂ ਤੋਂ।
ਡਾਂਗਾ ਮਾਰਨਾ ਕੀ ਮਤਲਬ ਹੈ ਇਹਨਾਂ ਦਾ? ਸਾਰੇ ਇਹਨਾਂ ਡਾਂਗਾ ਮਾਰੀਆਂ ਬਾਹਰ ਸਾਰੀਆਂ ਬੰਦਿਆਂ ਦੇ ਸਿਰ ਪਾੜਤੇ ਵੇਖੋ।
ਬਹਿ ਬਹਿ ਭਰਾ ਜੀ, ਬਹਿ ਜਾਓ, ਬਹਿ ਜਾਓ।
ਪ੍ਰਸ਼ਾਸਨ ਐਡਾ ਮੁਰਦਾਬਾਦ ਆ ਵੀ ਡਾਂਗਾ ਮਾਰ ਮਾਰ ਸਿਰ ਪਾੜਤੇ ਕਿਸਾਨਾਂ ਦੇ। ਇਹ ਵੀ ਤਾਂ ਕਿਸਾਨ ਹੀ ਆ।
ਇਹ ਅਸੂਲ ਹੈ ਕੋਈ ਪੁਲਿਸ ਦਾ ਭਾਜੀ?
ਇਹ ਵੀ ਤੇ ਵੀਰ ਜੀ ਕਿਸਾਨ ਹੀ ਆ ਜਿਹਨਾਂ ਡਾਂਗਾ ਮਾਰੀਆਂ ਸਾਡੇ ਤੇ।
ਅਸੀਂ
ਬੰਦੇ ਜ਼ਖਮੀ ਹੋ ਗਏ ਆ।
ਆਪਣੇ ਨਹੀਂ ਡਾਂਗਾ ਮਾਰੀਆਂ, ਸਿਰ ਪਾੜ
ਇੱਕ ਦੇ ਨਹੀਂ ਮਾਰੀ, ਦੋ ਦੇ ਨਹੀਂ ਮਾਰੀ ਕਿਤੇ।
ਕਿਸਾਨਾਂ ਨੇ ਇਹਨਾਂ ਦੇ ਕੋਲੋਂ ਕੀ ਲਿਆ ਵਾ?
ਨਿਆਣਿਆਂ ਦੇ ਗੱਡੀਆਂ ਚਾੜਦੀਆਂ
ਹਾਂਜੀ,
ਪੁਲਿਸ ਨੇ ਆਪਣੇ ਹੱਕ ਮੰਗਣ ਵਾਸਤੇ ਆਏ ਹਾਂ ਵੀ ਇੱਕ ਜਗ੍ਹਾ ਤੇ ਜਿਹੜੀ ਅਸੀਂ ਜਗ੍ਹਾ ਲਿਖੀ ਉੱਤੇ ਬਹਿਣਾ, ਪੁਲਿਸ ਪ੍ਰਸ਼ਾਸਨ ਨੇ ਮਾਰ ਮਾਰ ਕੇ ਡਾਂਗਾ ਮਾਰ ਸਿਰ ਪਾੜੇ।
ਤੇ ਤੁਹਾਂ ਬ੍ਰੇਕ ਲਾਉਂਦੇ ਤੁਸੀਂ ਬ੍ਰੇਕ ਜਦੋਂ ਪਤਾ ਆਪਾਂ ਉੱਥੇ
ਅਸੀਂ ਪਾਕਿਸਤਾਨ ਤੋਂ ਆਏ ਹਾਂ ਜੀ।
ਆ ਜਿੱਧਰ ਨੂੰ ਮਰਜੀ ਸੁਹਾਗਾ ਜੁੱਤਾ ਤੁਹਾਂ ਕੋਈ ਲਾ ਨਾਂ ਦੀ ਚੀਜ਼ ਹੀ ਨਹੀਂ ਛੱਡੀ, ਕੋਈ ਕਾਨੂੰਨ ਨਾਂ ਦੀ।
ਤੇ ਸਰ ਜੀ, ਅਸੀਂ ਪੰਜਾਬ ਦੀ ਆ, ਕਿਤੇ ਬਾਹਰ ਚਲ ਗਏ ਆ।
ਤੁਸੀਂ ਜੇ ਹਾਈ ਕੋਰਟ ਦਾ ਹੁਕਮ ਹੋ ਗਿਆ ਬੈਂਕ ਨੂੰ, ਉਹਨੂੰ ਕੋਨੇ ਕੋ ਤਮਾਸ਼ਾ ਹੋ ਗਿਆ ਕਿ ਹਾਈ ਕੋਰਟ ਦਾ ਹੁਕਮ ਦੀ ਪਾਲਣਾ ਨਹੀਂ ਕਰਾਉਣੀ ਅਸੀਂ। ਤੁਸੀਂ ਹਾਈ ਕੋਰਟ ਦੇ ਹੁਕਮ ਨੂੰ ਨਹੀਂ ਮੰਨਦੇ, ਤੁਸੀਂ ਤਮਾਸ਼ਾ ਬਣਾ ਲਿਆ ਵਾ। ਤੁਹਾਨੂੰ ਪਿਆਰ ਨਾਲ ਸਮਝਾਇਆ ਤੇ ਬੈਂਕ ਵਾਲਿਆਂ ਨੇ ਕਿਹਾ ਕੋਈ ਨਹੀਂ ਕਰਦੇ। ਕੋਈ ਗੱਲ ਨਹੀਂ ਯਾਰ, ਤੁਹਾਡਾ ਜ਼ਿੰਮੇਵਾਰ ਬੰਦਾ ਗੱਲ ਕਰੇ, ਤੁਹਾਡਾ ਬੰਦਾ ਜ਼ਿੰਮੇਵਾਰ ਗੱਲ ਕਰੇ। ਬੁਲਾਓ, ਕਿਹੜਾ ਬੰਦਾ ਜ਼ਿੰਮੇਵਾਰ, ਬੁਲਾਓ ਪ੍ਰਧਾਨ ਬੁਲਾਓ।
ਕੀ ਨਾਂ ਜੀ ਤੁਹਾਡਾ?
ਡਾਂਗਾ ਵੱਜੇ, ਨਰਿੰਦਰ ਸਿੰਘ ਮੇਰੇ ਨਾਲ ਆ, ਮੋਹਾਲੀ ਦੇ।
ਕਿੱਥੋਂ ਦੇ ਰਹਿਣ ਵਾਲੇ ਜੀ? ਅੱਜ ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਖਲੋਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਰ ਫੱਟੜ ਕਰਦੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੇ ਇੱਥੇ ਡੌਲੇ ਦੇ ਥੱਲੇ, ਚਾਰ ਪੰਜ ਸੱਤ ਡਾਂਗਾ ਮੈਨੂੰ ਉਤਰਾ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ ਆ।
ਬਾਹਾਂ ਤੇ।
ਕਿੰਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ।
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ ਕੀ ਲੱਗਦਾ?
ਖਲੋਤੀ ਟਰਾਲੀ ਘੇਰ, ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ 'ਚ।
ਕੁਝ ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਕੋਈ ਜਹਾਜ਼ ਨਾਲ ਤਾਂ ਖਲੋਤੀ ਨੇ ਕੁੱਟਿਆ ਜੀ। ਸਾਨੂੰ ਤਾਂ ਪਤਾ ਨਹੀਂ।
ਕਹਿੰਦੇ ਆਮ ਪਬਲਿਕ ਨੂੰ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ ਗਈਆਂ, ਕੀ
ਸਾਰੀ ਠੰਡ ਸੀ, ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਕੋਈ ਕਿਸੇ ਦੇ ਨਹੀਂ ਜਿਹੜੀ ਅਸੀਂ ਨਹੀਂ ਵੇਖੀ ਹੋਈ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਠੀਕ ਹੈ।
ਕੀ ਨਾਮ
ਪੂਰਾ ਨਰਿੰਦਰ ਸਿੰਘ ਮੇਰੇ ਨਾਲ ਹੈ।
ਕਿਹੜਾ ਪਿੰਡ, ਕਿਹੜਾ ਦੱਸਿਆ?
ਕੋਹਾਲੀ, ਕੋਹਾਲੀ, ਕੋਹਾਲੀ ਦਾ।
ਯਾਰ ਥੋੜਾ ਪਿੱਛੇ।
ਗਵਰਨਮੈਂਟ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ ਜੀ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ।
ਕੋਈ ਮੁਆਵਜ਼ਾ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਆ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ 3 ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ, ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲ੍ਹਿਆ।
ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਮਤਲਬ ਇਹਨਾਂ ਨੇ ਵੇਖੋ ਨਾ ਆ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ ਜੀ।
ਸਰ, ਦੋ ਬੱਚੇ ਜਿਹੜੇ ਹੋਏ ਆ ਜੀ, ਐਕਸੀਡੈਂਟ ਹੋਇਆ, ਉਹ ਬੱਚੇ ਠੀਕ ਨੇ?
ਕਿੰਨੇ ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਏ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਜੀ?
ਸਰ, ਲੇਕਿਨ ਵੇਖਿਆ ਜਾਵੇ ਤਾਂ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ ਜ਼ਖਮੀ
ਅਜੇ ਚੱਲ ਰਹੀ ਜੀ, ਚੱਲ ਰਿਹਾ ਪ੍ਰੋਸੈਸ ਚੱਲ
ਕੋਈ ਸੱਟਾਂ ਵੀ
ਹੋਏ ਆ।
ਉਹ ਨਹੀਂ ਜੀ, ਮਾਨਯੋਗ ਡੀਸੀਪੀ ਡੀਸੀਪੀ ਸਾਹਿਬ ਦੱਸ।
ਲੱਗੀਆਂ ਮੁਲਾਜ਼ਮ?
ਜੋ ਵੀ ਐਜ਼ ਪਰ ਲਾ ਬਣਦਾ ਕਾਰਵਾਈ ਕਰਦੇ। ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ ਜਦੋਂ ਮੋਟਰ ਭਜਾ ਕੇ ਲੱਗੇ ਸੀਗੇ ਔਰ ਇੱਕ ਮੁਲਾਜ਼ਮ ਦੀ ਵੀ ਲੱਗੀ ਹੈਗੀ। ਬਾਕੀ ਐਕਸ਼ਨ ਲੈ ਰਹੇ
ਕੀ ਮਾਮਲਾ ਕੀ ਸਰ? ਕਿਸਾਨ ਧਰਨਾ ਕਿਉਂ ਲਾਉਣ ਜਾ ਰਹੇ ਸੀ?
ਹਾਂ। ਦੇਖੋ, without any permission nonsense create ਕੀਤੀ, ਬਾਕੀ ਇੱਥੇ ਬਹਿ ਗਏ ਸੀਗੇ ਰੋਡ ਤੇ।
ਸਰ, ਜਿਹੜੇ ਬੱਚੇ ਦੋ ਇੰਜਰਡ ਹੋਏ ਆ, ਸਕੂਲ ਤੋਂ ਆ ਰਹੇ ਸੀ, ਐਕਟਿਵਾ ਵੀ ਟੁੱਟ ਗਈ, ਇੱਕ ਮੋਟਰਸਾਈਕਲ ਰਾਹਗੀਰ ਦਾ ਟੁੱਟ ਗਿਆ, ਕਿੰਨੇ ਕੁ ਜ਼ਖਮੀ ਨੇ?
ਉਹ ਕਰ ਰਹੇ ਜੀ, ਚੈੱਕ ਕਰ ਰਹੇ ਆ, ਥੋੜ੍ਹਾ ਸੱਟਾਂ ਲੱਗੀਆਂ ਹੈਗੀਆਂ, ਮੁਲਾਜ਼ਮ ਵੀ ਹੈਗਾ, ਬਾਕੀ ਵੈਰੀਫਾਈ ਕਰਕੇ
ਸਰ, ਟਰਾਲੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ, ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ।
ਉਹ ਕਰ ਲੈਂਦੇ ਸਾਰੀ ਕਾਰਵਾਈ ਕਰ ਕਾਰਵਾਈ ਕਰ ਰਹੇ ਹਾਂ, ਬਿਲਕੁਲ ਕਾਨੂੰਨੀ ਕਾਰਵਾਈ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ? ਕਿਸਾਨ ਅਰੈਸਟ ਕਰ ਲਏ?
ਚਲੋ ਸਾਨੂੰ ਰੋਡ ਕਰਾ ਚੱਲ।
ਕਰ ਕਰ।
ਠੀਕ ਹੈ।